ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਦੇਵੀਗੜ੍ਹ ਵਿੱਚ ਸ਼ੇਰ ਸਿੰਘ ਨਾਮ ਦਾ ਇੱਕ ਵਿਅਕਤੀ ਆਪਣੀ ਪਤਨੀ ਚਰਨਜੀਤ ਨਾਲ ਰਹਿੰਦਾ ਸੀ। ਉਹ ਦੋਨੇ ਕਾਫ਼ੀ ਬਜ਼ੁਰਗ ਸਨ। ਉਹਨਾਂ ਦੇ ਹੱਥ ਪੈਰ ਕੰਬਦੇ ਰਹਿੰਦੇ ਸੀ। ਉਹਨਾਂ ਦੀ ਨਿਗਾਹ ਵੀ ਘੱਟ ਸੀ ਤੇ ਹਰ ਕਦਮ ਤੇ ਉਹਨਾਂ ਨੂੰ ਕਿਸੇ ਦੇ ਸਹਾਰੇ ਦੀ ਲੋੜ ਪੈਂਦੀ ਸੀ। ਉਹਨਾਂ ਦੇ ਨਾਲ ਉਹਨਾਂ ਦਾ ਪੁੱਤ ਨਿਰਮਲ ਤੇ ਉਹਨਾਂ ਦੀ ਨੂੰਹ ਸਿਮਰਨ ਤੇ ਲਾਡਲਾ ਪੋਤਾ ਅਗਮ ਵੀ ਰਹਿੰਦਾ ਸੀ। ਅਗਮ ਆਪਣੀ ਪੜ੍ਹਾਈ ਕਰਨ ਲਈ ਵਿਦੇਸ਼ ਵਿੱਚ ਰਹਿ ਰਿਹਾ ਸੀ। ਉਸਦੇ ਦਾਦਾ-ਦਾਦੀ ਉਸਨੂੰ ਬਹੁਤ ਪਿਆਰ ਕਰਦੇ ਸੀ ਤੇ ਉਸ ਨਾਲ ਬਹੁਤ ਲਾਡ ਲਡਾਉਂਦੇ ਸੀ। ਦਾਦਾ-ਦਾਦੀ ਪੋਤੇ ਨੂੰ ਦੇਖ ਕੇ ਹੀ ਜੀਂਦੇ ਸੀ। ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸਨ। ਪਰ ਕਦੋਂ ਕਿਹੋ ਜਿਹਾ ਸਮਾਂ ਆ ਜਾਵੇ, ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ। ਜਦੋਂ ਅਗਮ ਵਿਦੇਸ਼ ਗਿਆ ਤਾਂ ਘਰ ਦਾ ਮਾਹੌਲ ਬਦਲ ਗਿਆ। ਸ਼ੇਰ ਸਿੰਘ ਤੇ ਉਸਦੀ ਪਤਨੀ ਦੀ ਉਮਰ ਵਧਣ ਦੇ ਨਾਲ-ਨਾਲ ਸਰੀਰ ਕਮਜ਼ੋਰ ਪੈ ਗਿਆ। ਉਹ ਜ਼ਿਆਦਾ ਬਿਮਾਰ ਰਹਿਣ ਲੱਗ ਗਏ। ਪਰ ਉਹ ਆਪਣੇ ਬਿਮਾਰ ਹੋਣ ਤੋਂ ਜ਼ਿਆਦਾ ਦੁਖੀ ਨਹੀਂ ਸੀ, ਸਗੋਂ ਉਹ ਆਪਣੇ ਨੂੰਹ ਤੇ ਪੁੱਤ ਦੇ ਵਿਵਹਾਰ ਤੋਂ ਜ਼ਿਆਦਾ ਦੁਖੀ ਸਨ। ਕਿਉਂਕਿ ਹੁਣ ਉਹਨਾਂ ਦੇ ਪੁੱਤ ਨੂੰ ਆਪਣੇ ਮਾਂ-ਪਿਓ ਦੀ ਕੋਈ ਫਿਕਰ ਨਹੀਂ ਸੀ। ਉਹ ਆਪਣੇ ਬਜ਼ੁਰਗ ਮਾਂ-ਬਾਪ ਨੂੰ ਬੋਝ ਸਮਝਦਾ ਸੀ। ਉਹਨਾਂ ਦੀ ਨੂੰਹ ਸਿਮਰਨ ਸਾਰਾ ਦਿਨ ਆਪਣੇ ਆਪ ਵਿੱਚ ਹੀ ਵਿਅਸਤ ਰਹਿੰਦੀ ਸੀ। ਉਹ ਆਪਣੇ ਸੱਸ-ਸਹੁਰੇ ਦਾ ਬਿਲਕੁਲ ਵੀ ਧਿਆਨ ਨਹੀਂ ਸੀ ਰੱਖਦੀ। ਉਹ ਉਹਨਾਂ ਨੂੰ ਰੋਟੀ ਵੀ ਟਾਈਮ ਤੇ ਨਾ ਦਿੰਦੀ। ਜਦੋਂ ਖਾਣਾ ਦਿੰਦੀ ਤਾਂ ਘਰ ਦਾ ਬਚਿਆ-ਖੁਚਿਆ ਹੀ ਦਿੰਦੀ ਸੀ। ਸ਼ੇਰ ਸਿੰਘ ਤੇ ਚਰਨਜੀਤ ਦੀ ਹਾਲਤ ਦੇਖ ਕੇ ਗੁਆਂਢੀਆਂ ਦਾ ਵੀ ਰੋਣਾ ਆ ਜਾਂਦਾ ਸੀ। ਉਹ ਬੇਹੀਆਂ ਰੋਟੀਆਂ ਖਾਣ ਲਈ ਮਜਬੂਰ ਸਨ। ਇੱਕ ਦਿਨ ਜਦੋਂ ਸ਼ੇਰ ਸਿੰਘ ਨੇ ਆਪਣੀ ਨੂੰਹ ਦੀ ਸ਼ਿਕਾਇਤ ਆਪਣੇ ਪੁੱਤ ਦੇ ਕੋਲ ਕੀਤੀ ਤਾਂ ਉਹ ਉਲਟਾ ਆਪਣੇ ਮਾਂ-ਬਾਪ ਤੇ ਭੜਕ ਗਿਆ। ਉਹ ਗੁੱਸੇ ਵਿੱਚ ਕਹਿਣ ਲੱਗ ਗਿਆ ਕਿ ਹੁਣ ਤੁਸੀਂ ਕੋਈ ਕੰਮ ਕਰਦੇ ਹੋ ਜੋ ਤੁਹਾਨੂੰ ਹਰ ਵਾਰ ਤਾਜ਼ਾ ਖਾਣਾ ਚਾਹੀਦਾ? ਜੋ ਮਿਲ ਰਿਹਾ ਚੁੱਪ ਕਰਕੇ ਖਾ ਲਓ। ਮੇਰੇ ਕੋਲ ਫਾਲਤੂ ਗੱਲਾਂ ਲਈ ਟਾਈਮ ਨਹੀਂ। ਆਪਣੇ ਪੁੱਤ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਇੱਕ ਵਾਰ ਤਾਂ ਸ਼ੇਰ ਸਿੰਘ ਤੇ ਚਰਨਜੀਤ ਦੇ ਜਿਵੇਂ ਕੰਨ ਹੀ ਬੰਦ ਹੋ ਗਏ ਹੋਣ। ਉਹ ਕੁਝ ਨਾ ਬੋਲ ਸਕੇ ਤੇ ਚੁੱਪ-ਚਾਪ ਉੱਠ ਕੇ ਆਪਣੇ ਕਮਰੇ ਵਿੱਚ ਚਲੇ ਗਏ। ਕਮਰੇ ਵਿੱਚ ਜਾ ਕੇ ਉਹ ਰੋਣ ਲੱਗ ਗਏ। ਉਹ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਨ ਲੱਗਦੇ ਨੇ, ਜਦੋਂ ਉਹਨਾਂ ਦਾ ਪੋਤਾ ਉਹਨਾਂ ਦੇ ਕੋਲ ਹੁੰਦਾ ਸੀ ਤਾਂ ਉਹਨਾਂ ਦਾ ਇਹ ਪੁੱਤ ਉਹਨਾਂ ਦੀ ਹਰ ਗੱਲ ਮੰਨਦਾ ਸੀ। ਉਹ ਆਪਣੇ ਪੋਤੇ ਅਗਮ ਨੂੰ ਯਾਦ ਕਰਦੇ ਨੇ, ਜਦੋਂ ਉਹ ਉਹਨਾਂ ਦੇ ਕੋਲ ਸੀ ਤਾਂ ਕਿੰਨੇ ਖੁਸ਼ ਸਨ, ਕਿਉਂਕਿ ਉਹਨਾਂ ਦਾ ਪੋਤਾ ਅਗਮ ਆਪਣੇ ਦਾਦਾ-ਦਾਦੀ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਦਾ ਅਗਮ ਵਿਦੇਸ਼ ਗਿਆ ਸੀ, ਉਸ ਤੋਂ ਬਾਅਦ ਹੀ ਨਿਰਮਲ ਤੇ ਸਿਮਰਨ ਦਾ ਵਿਵਹਾਰ ਦਿਨੋਂ-ਦਿਨ ਬਦਲ ਰਿਹਾ ਸੀ।
ਉਹ ਇੰਨੇ ਬਦਲ ਗਏ ਸੀ ਕਿ ਆਪਣੇ ਮਾਂ-ਬਾਪ ਨੂੰ ਆਪਣੇ 'ਤੇ ਬੋਝ ਸਮਝਦੇ ਸੀ। ਮਾਂ-ਬਾਪ ਦੀਆਂ ਜ਼ਰੂਰਤਾਂ ਉਹਨਾਂ ਨੂੰ ਪਰੇਸ਼ਾਨੀ ਦਾ ਕਾਰਨ ਲੱਗਦੀਆਂ ਸਨ। ਜੇ ਕਦੇ ਸ਼ੇਰ ਨੇ ਆਪਣੀ ਦਵਾਈ ਮੰਗਵਾਉਣੀ ਹੁੰਦੀ ਤਾਂ ਵੀ ਉਸਨੂੰ ਬਹੁਤ ਗਾਲ੍ਹਾਂ ਸੁਣਨ ਨੂੰ ਮਿਲਦੀਆਂ ਸੀ। ਪੁੱਤ ਤੇ ਨੂੰਹ ਦੋਨੋਂ ਹੀ ਉਹਨਾਂ ਨੂੰ ਵੱਢ ਖਾਣ ਨੂੰ ਪੈਂਦੇ ਸੀ। ਇਸੇ ਤਰ੍ਹਾਂ ਜ਼ਿੰਦਗੀ ਦੁੱਖਾਂ ਵਿੱਚ ਲੰਘ ਰਹੀ ਸੀ। ਇੱਕ ਦਿਨ ਸ਼ੇਰ ਸਿੰਘ ਦੇ ਦਿਲ ਦੀ ਧੜਕਣ ਬਹੁਤ ਵੱਧ ਗਈ ਸੀ ਤੇ ਉਸਦੀ ਬਹੁਤ ਜ਼ਿਆਦਾ ਖ਼ਰਾਬ ਹੋ ਗਈ ਸੀ। ਚਰਨਜੀਤ ਇੱਕਦਮ ਘਬਰਾ ਗਈ ਤੇ ਕੰਬਦੇ ਹੋਏ ਸਰੀਰ ਨਾਲ ਆਪਣੇ ਪੁੱਤ ਨਿਰਮਲ ਨੂੰ ਜਾ ਕੇ ਕਹਿਣ ਲੱਗਦੀ ਹੈ ਕਿ ਤੇਰੇ ਪਾਪਾ ਦੀ ਹਾਲਤ ਬਹੁਤ ਜ਼ਿਆਦਾ ਖ਼ਰਾਬ ਹੈ, ਉਸਨੂੰ ਛੇਤੀ ਤੋਂ ਛੇਤੀ ਹਸਪਤਾਲ ਲੈ ਚੱਲੀਏ। ਪਰ ਨਿਰਮਲ ਨੇ ਆਪਣੀ ਮਾਂ ਦੀ ਗੱਲ 'ਤੇ ਧਿਆਨ ਨਾ ਦਿੱਤਾ ਤੇ ਅੱਗੋਂ ਗੁੱਸੇ ਵਿੱਚ ਭੜਕ ਕੇ ਕਹਿਣ ਲੱਗਿਆ, ਮੇਰੇ ਕੋਲ ਕੋਈ ਕੰਮ ਨਹੀਂ, ਬਸ ਇਹੀ ਕੰਮ ਰਹਿ ਗਿਆ। ਹੁਣ ਰੋਜ਼ ਕੋਈ ਨਾ ਕੋਈ ਨਵੀਂ ਮੁਸੀਬਤ ਲੈ ਕੇ ਆ ਜਾਂਦੇ ਹੋ। ਮੇਰੇ ਤੋਂ ਨਹੀਂ ਹਸਪਤਾਲ ਲੈ ਕੇ ਜਾਇਆ ਜਾਣਾ, ਆਪੇ ਦੇਖ ਲਓ, ਜੋ ਕੁਝ ਹੁੰਦਾ ਕਰ ਲਓ। ਸ਼ੇਰ ਸਿੰਘ ਮੰਜੇ 'ਤੇ ਪਿਆ ਹਾਏ-ਹਾਏ ਕਰ ਰਿਹਾ ਸੀ ਤੇ ਚਰਨਜੀਤ ਕੋਲ ਬੈਠੀ ਰੋ ਰਹੀ ਸੀ। ਪੁੱਤ ਨੇ ਇੱਕ ਵਾਰ ਵੀ ਆਪਣੇ ਪਿਓ ਦਾ ਹਾਲ ਜਾਣਨ ਦੀ ਕੋਸ਼ਿਸ਼ ਨਾ ਕੀਤੀ। ਚਰਨਜੀਤ ਆਪ ਹਿੰਮਤ ਕਰਕੇ ਸ਼ੇਰ ਸਿੰਘ ਨੂੰ ਕਹਿੰਦੀ ਹੈ ਕਿ ਚਲੋ, ਮੈਂ ਤੁਹਾਨੂੰ ਹਸਪਤਾਲ ਲੈ ਜਾਂਦੀ ਆਂ। ਉਸਨੇ ਜੋ ਥੋੜ੍ਹੇ ਬਹੁਤੇ ਪੈਸੇ ਆਪਣੇ ਕੋਲ ਰੱਖੇ ਹੋਏ ਸੀ, ਉਹ ਆਪਣੀ ਚੁੰਨੀ ਦੇ ਲੜ ਨਾਲ ਬੰਨ੍ਹ ਲੈਂਦੀ ਹੈ ਤੇ ਇੱਕ ਰਕਸ਼ਾ ਲੈ ਕੇ ਹਸਪਤਾਲ ਪਹੁੰਚ ਜਾਂਦੀ ਹੈ। ਹਸਪਤਾਲ ਪਹੁੰਚੇ ਤਾਂ ਡਾਕਟਰ ਨੇ ਚੈੱਕ ਕਰਕੇ ਦੱਸਿਆ ਕਿ BP ਬਹੁਤ ਜ਼ਿਆਦਾ ਵੱਧ ਗਿਆ, ਜੇ ਤੁਸੀਂ ਥੋੜ੍ਹਾ ਜਿਹਾ ਟਾਈਮ ਹੋਰ ਨਾ ਆਉਂਦੇ ਤਾਂ ਕੁਝ ਵੀ ਹੋ ਸਕਦਾ ਸੀ। ਡਾਕਟਰ ਨੇ ਉਹਨਾਂ ਨੂੰ ਦਵਾਈ ਦਿੱਤੀ। ਦਵਾਈ ਲੈ ਕੇ ਉਹ ਘਰ ਨੂੰ ਚੱਲ ਪਏ। ਪਰ ਰਸਤੇ ਵਿੱਚ ਤੇਜ਼ ਮੀਂਹ ਪੈਣਾ ਸ਼ੁਰੂ ਹੋ ਗਿਆ। ਸਾਰੇ ਪਾਸੇ ਚਿੱਕੜ ਹੀ ਚਿੱਕੜ ਹੋ ਗਿਆ। ਉਹਨਾਂ ਦੇ ਘਰ ਤੋਂ ਥੋੜ੍ਹੀ ਦੂਰ ਇੱਕ ਭੀੜੀ ਜਿਹੀ ਗਲੀ ਵਿੱਚ ਬਹੁਤ ਜ਼ਿਆਦਾ ਪਾਣੀ ਖੜ੍ਹ ਗਿਆ ਸੀ। ਆਟੋ ਵਾਲਾ ਉਹਨਾਂ ਨੂੰ ਉਤਰਨ ਨੂੰ ਕਹਿ ਰਿਹਾ ਸੀ। ਚਰਨਜੀਤ ਨੇ ਆਟੋ ਵਾਲੇ ਦੀ ਬੜੀ ਮਿੰਨਤ ਕੀਤੀ ਕਿ ਮੀਂਹ ਰੁਕ ਜਾਣ ਦੇ, ਫਿਰ ਅਸੀਂ ਚਲੇ ਜਾਵਾਂਗੇ। ਜੇ ਮੀਂਹ ਵਿੱਚ ਅਸੀਂ ਭਿੱਜ ਗਏ ਤਾਂ ਮੇਰਾ ਪਤੀ ਜੋ ਪਹਿਲਾਂ ਹੀ ਬਿਮਾਰ ਹੈ, ਉਹ ਹੋਰ ਵੀ ਬਿਮਾਰ ਹੋ ਜਾਵੇਗਾ। ਪਰ ਆਟੋ ਵਾਲੇ ਨੇ ਉਹਨਾਂ ਦੀ ਇੱਕ ਵੀ ਗੱਲ ਨਾ ਮੰਨੀ। ਉਹਨਾਂ ਨੂੰ ਮਜਬੂਰ ਹੋ ਕੇ ਆਟੋ ਵਿੱਚੋਂ ਉਤਰਨਾ ਹੀ ਪਿਆ। ਮੀਂਹ ਵਿੱਚ ਭਿੱਜਦੇ-ਭਿੱਜਦੇ ਕਿਸੇ ਨਾ ਕਿਸੇ ਤਰ੍ਹਾਂ ਉਹ ਘਰ ਪਹੁੰਚ ਗਏ। ਜਦੋਂ ਉਹ ਘਰ ਪਹੁੰਚੇ ਤਾਂ ਉਹਨਾਂ ਨੂੰ ਦੇਖ ਕੇ ਉਹਨਾਂ ਦੀ ਨੂੰਹ ਸਿਮਰਨ ਕਹਿਣ ਲੱਗਦੀ ਹੈ ਕਿ ਇਹਨਾਂ ਨੂੰ ਤਾਂ ਸਾਡੀ ਇੱਜ਼ਤ ਦਾ ਭੋਰਾ ਫਿਕਰ ਨਹੀਂ। ਲੋਕ ਕਹਿਣਗੇ ਅਸੀਂ ਇਹਨਾਂ ਨੂੰ ਸੰਭਾਲਦੇ ਨਹੀਂ, ਕਿਵੇਂ ਮੀਂਹ ਵਿੱਚ ਤੁਰੇ ਫਿਰਦੇ ਹਨ। ਇਹ ਸੁਣ ਕੇ ਨਿਰਮਲ ਨੇ ਬਹੁਤ ਗੁੱਸਾ ਕੀਤਾ ਤੇ ਆਪਣੇ ਮਾਂ-ਬਾਪ ਨੂੰ ਬਹੁਤ ਹੀ ਬੁਰਾ-ਭਲਾ ਬੋਲਿਆ।
ਸ਼ੇਰ ਸਿੰਘ ਤੇ ਚਰਨਜੀਤ ਰੋਂਦੇ ਹੋਏ ਆਪਣੇ ਕਮਰੇ ਵਿੱਚ ਚਲੇ ਗਏ। ਉਧਰ ਸਿਮਰਨ ਆਪਣੇ ਪਤੀ ਨੂੰ ਕਹਿਣ ਲੱਗਦੀ ਹੈ ਕਿ ਇਸ ਤਰ੍ਹਾਂ ਆਪਣਾ ਕੰਮ ਨਹੀਂ ਚੱਲਣਾ, ਇਹਨਾਂ ਦਾ ਤਾਂ ਕੁਝ ਨਾ ਕੁਝ ਆਪਾਂ ਨੂੰ ਕਰਨਾ ਹੀ ਪੈਣਾ। ਅਗਲੇ ਦਿਨ ਨਿਰਮਲ ਆਪਣੇ ਮਾਂ-ਬਾਪ ਨੂੰ ਬੜੇ ਹੀ ਪਿਆਰ ਨਾਲ ਕਹਿਣ ਲੱਗਦਾ ਹੈ ਕਿ ਮੰਮੀ-ਪਾਪਾ, ਮੈਂ ਤੁਹਾਨੂੰ ਇੱਕ ਵੱਡੇ ਹਸਪਤਾਲ ਵਿੱਚ ਲੈ ਜਾਂਦਾ, ਜਿੱਥੇ ਤੁਹਾਡਾ ਵਧੀਆ ਇਲਾਜ ਹੋਵੇਗਾ। ਹੋ ਸਕਦਾ ਉੱਥੇ ਤੁਹਾਨੂੰ 3-4 ਦਿਨ ਲੱਗ ਜਾਣ, ਇਸ ਲਈ ਤੁਸੀਂ ਆਪਣੇ ਕੱਪੜੇ ਵੀ ਨਾਲ ਲੈ ਲਓ। ਆਪਣੇ ਪੁੱਤ ਦੇ ਮੂੰਹੋਂ ਇਹ ਗੱਲ ਸੁਣ ਕੇ ਦੋਨੇ ਪਤੀ-ਪਤਨੀ ਇੱਕ ਦੂਜੇ ਵੱਲ ਵੇਖਣ ਲੱਗਦੇ ਨੇ। ਉਹਨਾਂ ਦੇ ਮੂੰਹ 'ਤੇ ਇੱਕ ਹਲਕੀ ਜਿਹੀ ਮੁਸਕਰਾਹਟ ਆ ਜਾਂਦੀ ਹੈ। ਤਿਆਰ ਹੋ ਕੇ ਉਹ ਆਪਣੇ ਪੁੱਤ ਨਾਲ ਘਰੋਂ ਨਿਕਲ ਗਏ। ਸਟੇਸ਼ਨ 'ਤੇ ਜਾ ਕੇ ਨਿਰਮਲ ਦਿੱਲੀ ਜਾਣ ਵਾਲੀ ਟ੍ਰੇਨ ਵਿੱਚ ਉਹਨਾਂ ਨੂੰ ਨਾਲ ਲੈ ਕੇ ਬੈਠ ਗਿਆ। ਦਿੱਲੀ ਜਾ ਕੇ ਉਹ ਉਹਨਾਂ ਨੂੰ ਇੱਕ ਵੱਡੇ ਹਸਪਤਾਲ ਦੇ ਅੱਗੇ ਲੈ ਗਿਆ। ਹਸਪਤਾਲ ਦੇ ਅੱਗੇ ਇੱਕ ਬਹੁਤ ਹੀ ਵੱਡਾ ਬੋਹੜ ਦਾ ਦਰੱਖਤ ਸੀ, ਜਿਹਦੇ ਥੱਲੇ ਬੈਠਣ ਲਈ ਬੈਂਚ ਲੱਗੇ ਹੋਏ ਸਨ। ਉਹ ਉਹਨਾਂ ਨੂੰ ਉੱਥੇ ਬੈਠਣ ਲਈ ਕਹਿਣ ਲੱਗਦਾ ਤੇ ਕਹਿਣ ਲੱਗਦਾ ਕਿ ਤੁਸੀਂ ਇੱਥੇ ਬੈਠੋ, ਮੈਂ ਅੰਦਰ ਜਾ ਕੇ ਡਾਕਟਰ ਨਾਲ ਗੱਲ ਕਰਕੇ ਆਉਂਦਾ ਹਾਂ। ਤਾਂ ਦੋਨੇ ਉੱਥੇ ਹੀ ਬੈਂਚ 'ਤੇ ਬੈਠ ਗਏ ਤੇ ਆਪਣਾ ਸਮਾਨ ਵੀ ਉਹਨਾਂ ਨੇ ਆਪਣੇ ਕੋਲ ਹੀ ਰੱਖ ਲਿਆ। ਉਹ ਉੱਥੇ ਬੈਠੇ ਆਪਣੇ ਪੁੱਤ ਦਾ ਇੰਤਜ਼ਾਰ ਕਰਦੇ ਰਹੇ। ਹਨੇਰਾ ਹੋ ਗਿਆ, ਪਰ ਨਿਰਮਲ ਵਾਪਸ ਨਾ ਆਇਆ। ਜਦੋਂ ਜ਼ਿਆਦਾ ਹੀ ਰਾਤ ਹੋ ਗਈ ਤਾਂ ਚਰਨਜੀਤ ਸ਼ੇਰ ਨੂੰ ਕਹਿਣ ਲੱਗਦੀ ਹੈ ਕਿ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਨਿਰਮਲ ਆਪਾਂ ਨੂੰ ਇੱਥੇ ਛੱਡ ਕੇ ਚਲਾ ਗਿਆ। ਦੋਨੇ ਇੱਕ ਦੂਜੇ ਵੱਲ ਵੇਖ ਕੇ ਰੋਣ ਲੱਗਦੇ ਨੇ, ਕਿਉਂਕਿ ਉਹਨਾਂ ਕੋਲ ਨਾ ਹੀ ਤਾਂ ਪੈਸੇ ਸੀ ਤੇ ਨਾ ਹੀ ਉਹਨਾਂ ਕੋਲ ਕੋਈ ਸਹਾਰਾ। ਸ਼ੇਰ ਸਿੰਘ ਚਰਨਜੀਤ ਨੂੰ ਕਹਿੰਦਾ ਹੈ ਕਿ ਹੁਣ ਆਪਾਂ ਕੀ ਕਰਾਂਗੇ, ਆਪਾਂ ਬੈਠੇ ਭੁੱਖੇ ਮਰ ਜਾਵਾਂਗੇ। ਚਰਨਜੀਤ ਕਹਿਣ ਲੱਗਦੀ ਹੈ ਕਿ ਆਪਾਂ ਇੱਥੇ ਭੁੱਖੇ ਨਹੀਂ ਮਰਾਂਗੇ, ਮੈਂ ਕੋਈ ਨਾ ਕੋਈ ਕੰਮ ਜ਼ਰੂਰ ਲੱਭ ਲਵਾਂਗੀ। ਉਹ ਉੱਥੇ ਇੱਕ ਹੋਟਲ ਵਿੱਚ ਚਲੇ ਗਏ। ਹੋਟਲ 'ਚ ਜਾ ਕੇ ਉਹ ਹੋਟਲ ਦੇ ਮਾਲਕ ਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਮੈਨੂੰ ਕੋਈ ਕੰਮ ਦੇ ਦਿਓ, ਮੈਂ ਇੱਥੇ ਝਾੜੂ ਪੋਚਾ ਲਗਾ ਦੇਵਾਂਗੀ, ਬਦਲੇ ਵਿੱਚ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਰੋਟੀ ਦੇ ਦਿਆ ਕਰੋ। ਹੋਟਲ ਦਾ ਮਾਲਕ ਬਹੁਤ ਹੀ ਚੰਗਾ ਇਨਸਾਨ ਸੀ। ਉਸਨੂੰ ਚਰਨਜੀਤ 'ਤੇ ਬਹੁਤ ਤਰਸ ਆਉਂਦਾ। ਉਹ ਉਸਨੂੰ ਉੱਥੇ ਕੰਮ ਦੇ ਦਿੰਦਾ। ਹੁਣ ਚਰਨਜੀਤ ਉੱਥੇ ਹੀ ਕੰਮ ਕਰਨ ਲੱਗ ਗਈ। ਉਹ ਉੱਥੇ ਪੋਚਾ ਲਗਾ ਦਿੰਦੀ ਤੇ ਹੋਟਲ ਵਿੱਚ ਜੋ ਖਾਣਾ ਬਚਦਾ ਸੀ, ਉਹ ਆਪਣੇ ਤੇ ਆਪਣੇ ਪਤੀ ਲਈ ਲੈ ਆਉਂਦੀ। ਦਿਨੇ ਉਹ ਉੱਥੇ ਕੰਮ ਕਰਦੀ ਤੇ ਰਾਤ ਨੂੰ ਉੱਥੇ ਨੇੜੇ ਹੀ ਚਾਦਰ ਵਿਛਾ ਕੇ ਥੱਲੇ ਹੀ ਦੋਨੋਂ ਸੌਂ ਜਾਂਦੇ। ਉਹ ਆਪਣੇ ਨੂੰ ਨੂੰ ਪੁੱਤ ਵੱਲੋਂ ਦਿੱਤੇ ਗਏ ਧੋਖੇ ਕਾਰਨ ਬਹੁਤ ਦੁਖੀ ਹੁੰਦੇ ਰਹਿੰਦੇ ਤੇ ਆਪਣੇ ਪੋਤੇ ਅਗਮ ਨੂੰ ਯਾਦ ਕਰਦੇ। ਦੂਜੇ ਪਾਸੇ ਜਦੋਂ ਅਗਮ ਦਾ ਡਾਕਟਰੀ ਦਾ ਕੋਰਸ ਪੂਰਾ ਹੋ ਗਿਆ ਤਾਂ ਉਸਨੇ ਆਪਣੇ ਮਾਂ-ਬਾਪ ਨੂੰ ਫੋਨ ਕੀਤਾ ਤੇ ਕਿਹਾ ਕਿ ਮੈਂ ਜਲਦੀ ਹੀ ਇੰਡੀਆ ਆ ਰਿਹਾ, ਮੈਂ ਦਿੱਲੀ ਦੇ ਇੱਕ ਬਹੁਤ ਵੱਡੇ ਹਸਪਤਾਲ ਵਿੱਚ ਇੰਟਰਵਿਊ ਦੇਣੀ ਹੈ। ਜਦੋਂ ਉਹ ਕਹਿੰਦਾ ਕਿ ਮੈਂ ਦਾਦੀ ਨਾਲ ਗੱਲ ਕਰਨੀ ਹੈ ਤਾਂ ਉਹਦੇ ਪਿਓ ਨੇ ਇਹ ਝੂਠ ਬੋਲ ਦਿੱਤਾ ਕਿ ਤੇਰੇ ਦਾਦਾ-ਦਾਦੀ ਤਾਂ ਤੀਰਥ ਯਾਤਰਾ 'ਤੇ ਗਏ ਹੋਏ ਨੇ। ਪਹਿਲਾਂ ਤਾਂ ਅਗਮ ਨੂੰ ਥੋੜ੍ਹਾ ਜਿਹਾ ਅਜੀਬ ਲੱਗਿਆ, ਪਰ ਫਿਰ ਉਹ ਸੋਚਦਾ ਕਿ ਹੁਣ ਮੈਂ ਇੰਡੀਆ ਜਾ ਰਿਹਾ, ਉੱਥੇ ਜਾ ਕੇ ਉਹਨਾਂ ਨੂੰ ਮਿਲ ਲਵਾਂਗਾ। ਥੋੜ੍ਹੇ ਦਿਨਾਂ ਬਾਅਦ ਹੀ ਉਹ ਦਿੱਲੀ ਏਅਰਪੋਰਟ 'ਤੇ ਪਹੁੰਚ ਗਿਆ। ਉਹ ਉੱਥੇ ਟੈਕਸੀ ਲੈ ਕੇ ਸਿੱਧਾ ਉਸ ਹਸਪਤਾਲ ਵਿੱਚ ਗਿਆ ਜਿੱਥੇ ਉਸਦੀ ਇੰਟਰਵਿਊ ਸੀ। ਇੰਟਰਵਿਊ ਬਹੁਤ ਹੀ ਵਧੀਆ ਹੋਈ, ਪਰ ਉਸਨੂੰ ਉੱਥੇ ਕਾਫ਼ੀ ਸਮਾਂ ਲੱਗ ਗਿਆ ਤੇ ਉਸਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਨੇੜੇ ਹੀ ਉਹੀ ਹੋਟਲ ਸੀ ਜਿੱਥੇ ਉਹਦੀ ਦਾਦੀ ਕੰਮ ਕਰਦੀ ਸੀ। ਹੋਟਲ ਵੜਦਿਆਂ ਸਾਰ ਉਸਦੀ ਨਿਗਾਹ ਇੱਕ ਬਜ਼ੁਰਗ 'ਤੇ ਗਈ, ਜਿਸਦੀ ਸ਼ਕਲ ਉਹਦੀ ਜਾਣੀ ਪਹਿਚਾਣੀ ਸੀ। ਉਹ ਉਸ ਵੱਲ ਵੇਖ ਕੇ ਰੁਕ ਜਾਂਦਾ। ਉਹਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ। ਉਹ ਔਰਤ ਉਸਦੀ ਦਾਦੀ ਵਾਂਗ ਦਿਸ ਰਹੀ ਸੀ। ਪਹਿਲਾਂ ਤਾਂ ਉਹਨੇ ਸੋਚਿਆ ਕਿ ਨਹੀਂ, ਇਹ ਮੇਰਾ ਵਹਿਮ ਹੈ, ਇਸ ਤਰ੍ਹਾਂ ਕਿਵੇਂ ਹੋ ਸਕਦਾ, ਮੇਰੇ ਦਾਦਾ-ਦਾਦੀ ਤਾਂ ਤੀਰਥ 'ਤੇ ਗਏ ਨੇ, ਇੱਥੇ ਉਹ ਕਿਵੇਂ ਹੋ ਸਕਦੇ ਹਨ। ਫਿਰ ਉਹਨੇ ਆਪਣਾ ਸ਼ੱਕ ਦੂਰ ਕਰਨ ਲਈ ਜਿਵੇਂ ਹੀ ਨੇੜੇ ਪਹੁੰਚਿਆ ਤਾਂ ਉਸਨੂੰ ਯਕੀਨ ਹੋ ਗਿਆ ਕਿ ਇਹ ਔਰਤ ਮੇਰੀ ਦਾਦੀ ਹੈ। ਜਦੋਂ ਚਰਨਜੀਤ ਨੇ ਉੱਪਰ ਵੇਖਿਆ ਤਾਂ ਉਸਦਾ ਪੋਤਾ ਅਗਮ ਖੜ੍ਹਾ ਸੀ। ਆਪਣੇ ਪੋਤੇ ਨੂੰ ਵੇਖ ਕੇ ਚਰਨਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣਾ ਪੋਚਾ ਉੱਥੇ ਹੀ ਸੁੱਟ ਦਿੱਤਾ ਤੇ ਆਪਣੇ ਪੋਤੇ ਨੂੰ ਗਲ ਨਾਲ ਲਾ ਲਿਆ। ਸ਼ੇਰ ਸਿੰਘ ਵੀ ਨੇੜੇ ਹੀ ਬੈਠਾ ਸੀ। ਆਪਣੇ ਦਾਦੇ ਨੂੰ ਵੇਖ ਕੇ ਉਸ ਵੱਲ ਭੱਜ ਕੇ ਗਿਆ ਤੇ ਉਹਨੂੰ ਵੀ ਗਲ ਨਾਲ ਲਾ ਲਿਆ। ਅਗਮ ਉਹਨਾਂ ਨੂੰ ਪੁੱਛਦਾ ਕਿ ਤੁਸੀਂ ਇੱਥੇ ਕਿਵੇਂ ਪਹੁੰਚ ਗਏ? ਚਰਨਜੀਤ ਸਾਰੀ ਗੱਲ ਦੱਸ ਦਿੰਦੀ ਹੈ। ਇਹ ਸੁਣ ਕੇ ਅਗਮ ਨੂੰ ਬਹੁਤ ਗੁੱਸਾ ਆਇਆ। ਉਹਨੇ ਆਪਣੇ ਦਾਦਾ-ਦਾਦੀ ਨੂੰ ਹੌਸਲਾ ਦਿੱਤਾ ਤੇ ਕਿਹਾ, ਮੈਂ ਤੁਹਾਡੇ ਨਾਲ ਹਾਂ, ਹੁਣ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਉਸਨੇ ਆਪਣੇ ਦਾਦਾ-ਦਾਦੀ ਲਈ ਇੱਕ ਹੋਟਲ ਵਿੱਚ ਕਮਰਾ ਬੁੱਕ ਕਰਵਾ ਦਿੰਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ, ਤੁਸੀਂ ਦੋਨੇ ਇੱਥੇ ਆਰਾਮ ਨਾਲ ਰਹੋ, ਮੈਨੂੰ ਇੱਕ ਜ਼ਰੂਰੀ ਕੰਮ ਹੈ, ਮੈਂ ਕੱਲ੍ਹ ਨੂੰ ਇੱਥੇ ਆਵਾਂਗਾ, ਤੁਸੀਂ ਫਿਰ ਫਿਕਰ ਨਾ ਕਰਿਓ, ਮੈਂ ਆਪੇ ਸਾਰੇ ਪੈਸੇ ਦੇ ਦੇਵਾਂਗਾ। ਸ਼ੇਰ ਸਿੰਘ ਤੇ ਚਰਨਜੀਤ ਨੂੰ ਉਸਦੀਆਂ ਗੱਲਾਂ 'ਤੇ ਯਕੀਨ ਸੀ। ਉੱਥੇ ਅਗਮ ਸਿੱਧਾ ਆਪਣੇ ਘਰ ਆਪਣੇ ਮਾਂ-ਬਾਪ ਕੋਲ ਚਲਾ ਜਾਂਦਾ। ਆਪਣੇ ਪੁੱਤ ਨੂੰ ਘਰੇ ਆਏ ਦੇਖ ਨਿਰਮਲ ਤੇ ਸਿਮਰਨ ਬਹੁਤ ਖੁਸ਼ ਹੁੰਦੇ ਹਨ। ਰਾਤ ਨੂੰ ਜਦੋਂ ਸਾਰੇ ਖਾਣਾ ਖਾਣ ਬੈਠਦੇ ਨੇ ਤਾਂ ਅਗਮ ਆਪਣੇ ਮਾਂ-ਬਾਪ ਨੂੰ ਕਹਿੰਦਾ।
ਕਿ ਮੰਮੀ ਪਾਪਾ, ਮੈਨੂੰ ਵਿਦੇਸ਼ ਵਿੱਚ ਇੱਕ ਚੰਗੀ ਨੌਕਰੀ ਮਿਲ ਗਈ ਹੈ। ਹੁਣ ਮੈਂ ਉੱਥੇ ਹੀ ਰਹਾਂਗਾ ਤੇ ਮੈਂ ਤੁਹਾਨੂੰ ਇੱਥੇ ਇਕੱਲਿਆਂ ਨੂੰ ਛੱਡ ਕੇ ਨਹੀਂ ਜਾ ਸਕਦਾ। ਇਸ ਲਈ ਤੁਸੀਂ ਵੀ ਹੁਣ ਮੇਰੇ ਨਾਲ ਹੀ ਚੱਲੋਗੇ। ਉਹ ਉਹਨਾਂ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਆਪਣਾ ਸਮਾਨ ਜਲਦੀ ਤੋਂ ਜਲਦੀ ਪੈਕ ਕਰ ਲਓ, ਆਪਾਂ ਕੱਲ੍ਹ ਹੀ ਦਿੱਲੀ ਜਾਣਾ। ਨਿਰਮਲ ਤੇ ਸਿਮਰਨ ਨੇ ਜਲਦੀ ਨਾਲ ਸਮਾਨ ਪੈਕ ਕੀਤਾ ਤੇ ਜੋ ਘਰ ਵਿੱਚ ਥੋੜ੍ਹੇ ਬਹੁਤੇ ਪੈਸੇ ਸੀ, ਉਹ ਵੀ ਇੱਕ ਬੈਗ ਵਿੱਚ ਪਾ ਲਏ। ਰਸਤੇ ਵਿੱਚ ਨਿਰਮਲ ਨੇ ਉਹ ਬੈਗ ਵੀ ਅਗਮ ਨੂੰ ਫੜਾ ਦਿੱਤਾ ਤੇ ਕਿਹਾ ਕਿ ਇਸ ਬੈਗ ਨੂੰ ਤੂੰ ਆਪਣੇ ਕੋਲ ਹੀ ਸਾਂਭ ਕੇ ਰੱਖ ਲੈ। ਏਅਰਪੋਰਟ ਵਿੱਚ ਜਾ ਕੇ ਉਹ ਉਹਨਾਂ ਨੂੰ ਇੱਕ ਬੈਂਚ 'ਤੇ ਬਿਠਾ ਦਿੰਦਾ ਹੈ ਤੇ ਕਹਿੰਦਾ ਕਿ ਤੁਸੀਂ ਇੱਥੇ ਰੁਕੋ, ਮੈਂ ਟਿਕਟ ਬਾਰੇ ਪਤਾ ਕਰਕੇ ਆਉਂਦਾ ਹਾਂ। ਅਗਮ ਇੱਕ ਵਾਰ ਤਾਂ ਅੰਦਰ ਚਲਾ ਗਿਆ, ਪਰ ਦੂਜੇ ਗੇਟ ਰਾਹੀਂ ਉਹ ਬਾਹਰ ਨਿਕਲ ਗਿਆ ਤੇ ਆਪਣੇ ਦਾਦਾ-ਦਾਦੀ ਕੋਲ ਚਲਾ ਗਿਆ। ਨਿਰਮਲ ਤੇ ਸਿਮਰਨ ਉੱਥੇ ਹੀ ਬੈਠੇ ਆਪਣੇ ਪੁੱਤ ਦਾ ਇੰਤਜ਼ਾਰ ਕਰਦੇ ਰਹੇ, ਪਰ ਅਗਮ ਵਾਪਸ ਨਾ ਆਇਆ। ਉਸ ਦਾ ਫੋਨ ਵੀ ਬੰਦ ਆ ਰਿਹਾ ਸੀ। ਹੁਣ ਉਹਨਾਂ ਨੂੰ ਸਮਝ ਆ ਗਈ ਸੀ ਕਿ ਉਹਨਾਂ ਦਾ ਪੁੱਤ ਉਹਨਾਂ ਨੂੰ ਉੱਥੇ ਛੱਡ ਕੇ ਚਲਾ ਗਿਆ। ਉਹਨਾਂ ਕੋਲ ਕੋਈ ਰੁਪਏ ਪੈਸੇ ਨਹੀਂ ਸੀ। ਉਸੇ ਤਰ੍ਹਾਂ ਉਹ ਉੱਥੇ ਬੈਠੇ ਰੋਂਦੇ ਰਹੇ। ਰਾਤ ਹੋ ਗਈ। ਅਗਲੇ ਦਿਨ ਸਵੇਰੇ ਅਗਮ ਆਪਣੇ ਦਾਦਾ-ਦਾਦੀ ਨੂੰ ਨਾਲ ਲੈ ਕੇ ਏਅਰਪੋਰਟ 'ਤੇ ਪਹੁੰਚਦਾ। ਅਗਮ ਦੇ ਮੰਮੀ-ਪਾਪਾ ਅਜੇ ਵੀ ਉੱਥੇ ਹੀ ਬੈਠੇ ਸਨ। ਅਗਮ ਆਪਣੇ ਮਾਂ-ਬਾਪ ਨੂੰ ਕਹਿੰਦਾ ਕਿ ਜੋ ਤੁਸੀਂ ਦਾਦਾ-ਦਾਦੀ ਨਾਲ ਕੀਤਾ, ਮੈਂ ਵੀ ਉਹ ਤੁਹਾਡੇ ਨਾਲ ਕਰਨਾ ਚਾਹੁੰਦਾ ਸੀ। ਉਹਨਾਂ ਨੂੰ ਕਿੰਨਾ ਦੁੱਖ ਹੋਇਆ, ਇਹ ਤੁਹਾਨੂੰ ਦੱਸਣਾ ਚਾਹੁੰਦਾ ਸੀ। ਨਿਰਮਲ ਤੇ ਸਿਮਰਨ ਬਹੁਤ ਹੀ ਸ਼ਰਮਿੰਦਾ ਹੋਏ। ਉਹ ਰੋਂਦੇ-ਰੋਂਦੇ ਸ਼ੇਰ ਸਿੰਘ ਤੇ ਚਰਨਜੀਤ ਦੇ ਪੈਰਾਂ ਵਿੱਚ ਡਿੱਗ ਪਏ ਤੇ ਕਹਿਣ ਲੱਗੇ ਕਿ ਸਾਨੂੰ ਮਾਫ਼ ਕਰ ਦਿਓ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਸ਼ੇਰ ਸਿੰਘ ਤੇ ਚਰਨਜੀਤ ਨੇ ਆਪਣੇ ਪੁੱਤ ਤੇ ਨੂੰਹ ਨੂੰ ਮਾਫ਼ ਕਰ ਦਿੱਤਾ। ਹੁਣ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਇਕੱਠਿਆਂ ਰਹਿਣ ਲੱਗਦਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ 'ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ।